ਅ, ਕਪੂਰਥਲਾ ਦੀ ਅਦਾਲਤ ਵਿੱਚ ਮੇਰਾ ਰਿਮਾਂਡ ਮੰਗਣ ਵੇਲੇ ਮੇਰਾ ਨਾਮ ਕਨੈਕਟ ਕਰ ਰਹੇ ਸੀਗੇ ਜੀ ਕਿ ਇਹ ਅ, ਲਾਰੈਂਸ ਬਿਸ਼ਨੋਈ ਔਰ ਸ਼ਾਇਦ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਤਾਲੁਕਾਤ ਅਸੀਂ ਵੈਰੀਫਾਈ ਕਰਨੇ। ਜਦ ਇਹ ਉੱਥੇ ਬਿਆਨ ਦੇ ਰਹੇ ਸੀਗੇ, ਏਡੀਜੀਪੀ ਇੰਟੈਲੀਜੈਂਸ ਦੇ ਕੋਲ ਇੱਕ ਇਹੋ ਜਿਹੀ ਸੀਰੀਅਸ ਇਨਪੁਟ ਆ ਕਿ ਖੈਰੇ ਨੂੰ ਲਾਰੈਂਸ ਬਿਸ਼ਨੋਈ ਦੇ ਗਰੁੱਪ ਤੋਂ ਖਤਰਾ ਵਾ, ਇਹ ਉਹਨਾਂ ਕੋਲ ਇਨਪੁਟ ਪਈ ਆ ਤੇ ਕੋਰਟ 'ਚ ਕਹਿ ਰਹੇ ਨੇ ਕਿ ਇਹਦੀ ਉਹਨਾਂ ਦੇ ਨਾਲ ਤਾਲੁਕਾਤ ਹੈਗੇ ਆ। ਕਹਿੰਦੇ ਸੀ ਨਾ ਕਿ ਮੁਖਤਾਰ ਅੰਸਾਰੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਪਚਵੰਜਾ ਲੱਖ ਰੁਪਇਆ ਖਰਚਾ, ਪ੍ਰਾਈਵੇਟ ਲਾਇਰਸ ਖੜੇ ਕੀਤੇ ਨੇ। ਤੁਹਾਨੂੰ ਪਤਾ ਮੇਰੇ ਕੇਸ ਦੇ ਉੱਤੇ ਕਿੰਨੇ ਪੈਸੇ ਖਰਚੇ ਨੇ? Including Supreme Court, including High Court ਦੀ ਫੀਸ, ਪੰਜ ਕਰੋੜ ਰੁਪਇਆ ਖਰਚਾ ਆ।
ਤੁਹਾਡੇ ਤੇ?
ਹਾਂਜੀ, ਮੇਰੇ ਮੇਰੇ ਖਿਲਾਫ ਜਿਹੜੇ ਲਾਇਰਸ ਇੰਗੇਜ ਕੀਤੇ, I do not want to name the most two important lawyers, ਸ਼ਾਇਦ ਉਹਨਾਂ ਦੇ ਵੀਹ ਕੇ ਪੱਚੀ ਲੱਖ ਰੁਪਇਆ ਪਰ ਪੇਸ਼ੀ ਦੀ ਹੀਅਰਿੰਗ ਆ।
ਪਰ ਇੰਨਾ ਫਿਰ ਪਰ ਫਿਰ ਜੀ, ਪਰ
ਲੋਕਾਂ ਦੀਆਂ ਅਰਦਾਸਾਂ ਕਰਕੇ ਮੈਂ ਬਚਿਆ। ਅਗਰ ਇਹਨਾਂ ਤੇ ਛੱਡਿਆ ਜਾਂਦਾ, I think they would uh, they they are they are looking at uh, you know, my physical elimination, you know.
Okay,
ਤੁਹਾਨੂੰ ਮੈਂ ਦੱਸਣਾ ਚਾਹੁੰਦਾ ਤੁਹਾਡੇ ਜ਼ਰੀਏ ਸਾਰੀ ਦੁਨੀਆ 'ਚ ਕਿ ਦੇਖੋ ਕਿੰਨਾ ਝੂਠ ਕੁੱਕਅਪ ਹੋ ਰਿਹਾ ਵਾ। ਅ, ਕਪੂਰਥਲਾ ਦੀ ਅਦਾਲਤ ਵਿੱਚ ਮੇਰਾ ਰਿਮਾਂਡ ਮੰਗਣ ਵੇਲੇ ਮੇਰਾ ਨਾਮ ਕਨੈਕਟ ਕਰ ਰਹੇ ਸੀਗੇ ਜੀ ਕਿ ਇਹ ਅ, ਲਾਰੈਂਸ ਬਿਸ਼ਨੋਈ ਔਰ ਸ਼ਾਇਦ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਤਾਲੁਕਾਤ ਅਸੀਂ ਵੈਰੀਫਾਈ ਕਰਨੇ। ਜਦ ਇਹ ਉੱਥੇ ਬਿਆਨ ਦੇ ਰਹੇ ਸੀਗੇ, ਏਡੀਜੀਪੀ ਇੰਟੈਲੀਜੈਂਸ ਦੇ ਕੋਲ ਇੱਕ ਇਹੋ ਜਿਹੀ ਸੀਰੀਅਸ ਇਨਪੁਟ ਆ ਕਿ ਖੈਰੇ ਨੂੰ ਲਾਰੈਂਸ ਬਿਸ਼ਨੋਈ ਦੇ ਗਰੁੱਪ ਤੋਂ ਖਤਰਾ ਵਾ, ਇਹ ਉਹਨਾਂ ਕੋਲ ਇਨਪੁਟ ਪਈ ਆ ਤੇ ਕੋਰਟ 'ਚ ਕਹਿ ਰਹੇ ਨੇ ਕਿ ਇਹਦੀ ਉਹਨਾਂ ਦੇ ਨਾਲ ਤਾਲੁਕਾਤ ਹੈਗੇ ਆ। ਔਰ ਮੈਂ ਤਾਂ ਸਿੱਧੂ ਮੂਸੇ ਵਾਲੇ ਕੇਸ ਦੇ ਵਿੱਚ I am one of the most vocal persons who has you know opposed such gangster culture. I have also opposed ਕਿ ਜਿਹੜਾ ਜੇਲ੍ਹਾਂ 'ਚੋਂ ਬੈਠੇ ਇੰਟਰਵਿਊਜ਼ ਦਿੰਦੇ, ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। How could I be a line be a part of such thing? So ਬਹੁਤ ਹੀ ਯਾਰ, ਮੈਂ ਹੁਣ ਕੀ ਕਹਿ ਸਕਦਾ ਕਿ ਮੈਨੂੰ ਬੜਾ ਮੈਨੂੰ ਦੁੱਖ ਹੁੰਦਾ ਮੈਨੂੰ ਜਦੋਂ ਪ੍ਰੋਸੀਕਿਊਸ਼ਨ ਤੇ ਸਰਕਾਰ ਮਿਲ ਕੇ, ਮਤਲਬ ਐਡੀ ਵੱਡਾ ਤੰਤਰ ਮਿਲ ਕੇ ਇੱਕ ਬੰਦੇ ਦੇ ਖਿਲਾਫ ਯਾਰ ਸਾਰੀ ਸਟੇਟ ਪਾਵਰ ਝੋਕ ਦਿੱਤੀ। ਔਰ ਭਗਵੰਤ ਸਿੰਘ ਮਾਨ ਕਹਿੰਦੇ ਸੀ ਨਾ ਕਿ ਮੁਖਤਾਰ ਅੰਸਾਰੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਪਚਵੰਜਾ ਲੱਖ ਰੁਪਇਆ ਖਰਚਾ, ਪ੍ਰਾਈਵੇਟ ਲਾਇਰਸ ਖੜੇ ਕੀਤੇ ਨੇ। ਤੁਹਾਨੂੰ ਪਤਾ ਮੇਰੇ ਕੇਸ ਦੇ ਉੱਤੇ ਕਿੰਨੇ ਪੈਸੇ ਖਰਚੇ ਨੇ? Including Supreme Court, including High Court ਦੀ ਫੀਸ, ਪੰਜ ਕਰੋੜ ਰੁਪਇਆ ਖਰਚਾ ਆ।
ਤੁਹਾਡੇ ਤੇ?
ਹਾਂਜੀ, ਮੇਰੇ ਮੇਰੇ ਖਿਲਾਫ ਜਿਹੜੇ ਲਾਇਰਸ ਇੰਗੇਜ ਕੀਤੇ, I do not want to name the most two important lawyers, ਸ਼ਾਇਦ ਉਹਨਾਂ ਦੇ ਵੀਹ ਕੇ ਪੱਚੀ ਲੱਖ ਰੁਪਇਆ ਪਰ ਪੇਸ਼ੀ ਦੀ ਹੀਅਰਿੰਗ ਆ।
ਪਰ ਇੰਨਾ ਫਿਰ ਪਰ ਫਿਰ ਜੀ, ਪਰ ਮੇਰਾ ਫੇਰ ਸਵਾਲ ਉਹੀ ਕਿ ਵਾਈ ਸੁਖਪਾਲ ਖਹਿਰਾ ਇੰਨਾ ਸੀਰੀਅਸਲੀ?
ਮੈਂ ਤੁਹਾਨੂੰ ਕਿਹਾ ਨਾ, ਮੈਨੂੰ ਮੈਂ ਤਾਂ ਮੈਂ ਤਾਂ ਤੁਹਾਨੂੰ ਕਿਹਾ ਕਿ ਜਦ ਉਹਨਾਂ ਨੂੰ ਕੋਈ ਮੁੱਦਿਆਂ ਦਾ ਮੇਰਾ ਜਵਾਬ ਨਹੀਂਗਾ ਤੇ ਮੈਨੂੰ ਮੇਰੀ ਆਵਾਜ਼ ਬੰਦ ਕਰਾਉਣ ਵਾਸਤੇ ਉਹਨਾਂ ਨੇ ਹਰ ਕੋਝਾ ਹੱਥਕੰਡਾ ਵਰਤਿਆ ਵਾ। ਮੈਂ ਪਰ ਮੈਂ ਇਹੀ ਕਹਿ ਸਕਦਾ ਮਤਲਬ ਕਿ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਨਾ ਪਿਆਰ ਨਾਲ, ਤਾਂ ਮੈਂ ਉਦੋਂ ਵੀ ਕਿਹਾ ਸੀਗਾ, ਤੁਸੀਂ ਮਤਲਬ ਖੈਰੇ ਨੂੰ ਪਿਆਰ ਨਾਲ ਜਿਹੜਾ ਮਰਜ਼ੀ ਮੁੱਲ ਲੈ ਸਕਦਾ, ਪਰ ਬਾਂਹ ਮਰੋੜ ਕੇ ਡਰਾਇਆ ਨਹੀਂ ਜਾ ਸਕਦਾ। And I also quoted the other day ਜੇ ਫਿਰ ਇਹਦਾ ਮਤਲਬ ਭਗਵੰਤ ਨੇ, ਚਲੋ ਕੇਜਰੀਵਾਲ ਨੂੰ ਤਾਂ ਪੰਜਾਬ ਦਾ ਇਤਿਹਾਸ ਨਹੀਂ ਪਤਾ, ਉਹਦਾ ਬਾਹਰ ਦਾ, ਭਗਵੰਤ ਨੂੰ ਤਾਂ ਪੜ੍ਹਿਆ ਹੋਣਾ ਚਾਹੀਦਾ ਸੀ ਨਾ ਕਿ ਇੱਥੇ ਇੱਥੇ ਜ਼ਕਰੀਆ ਖਾਨ, ਇੱਥੇ ਨਾਦਰ ਸ਼ਾਹ, ਇੱਥੇ ਅਹਿਮਦ ਸ਼ਾਹ ਅਬਦਾਲੀ, ਆਹੀ ਇਸੇ ਦਰਬਾਰ ਸਾਹਿਬ ਦੇ ਵਿੱਚ ਮੱਸੇ ਰੰਗੜ ਵਰਗੇ ਕਿੰਨਾ ਅਤਿਆਚਾਰ ਸਾਡੇ ਸਿੱਖਾਂ ਦੇ ਉੱਤੇ ਹੋਇਆ, ਕਿੰਨੇ ਘੱਲ ਘੱਲੂਘਾਰੇ ਹੋਏ, ਪੈਂਤੀ ਪੈਂਤੀ ਹਜ਼ਾਰ ਆਦਮੀ ਹੈਜ਼ ਬੀਨ ਸਲਾਟਰਡ, ਬੱਚੇ, ਔਰਤਾਂ ਨਹੀਂ ਸਪੇਅਰ ਕੀਤੀਆਂ, ਛੋਟੇ ਛੋਟੇ ਬੱਚੇ।
ਜੀ। ਅਸ਼ੋਕ ਤੰਵਰ
ਉਸ ਉਹ ਕੌਮ ਨੂੰ ਤਾਂ ਖਤਮ ਕਰਨ ਵਿੱਚ ਉਹਨਾਂ ਨੇ ਕੋਈ ਕਸਰ ਹੀ ਨਹੀਂ ਛੱਡੀ। ਕੀ ਡਰਾ ਸਕੇ ਸਾਡੇ ਕੌਮ ਨੂੰ, ਸਾਡੇ ਪੁਰਖਿਆਂ ਨੂੰ, ਸਾਡੇ ਗੁਰੂਆਂ ਨੂੰ, ਸਾਡੇ ਸਾਹਿਬਜ਼ਾਦਿਆਂ ਨੂੰ? ਨਹੀਂ ਨਾ ਡਰਾ ਸਕੇ। ਤਾਂ ਇਹਨੇ ਪੜ੍ਹਿਆ ਕੀ ਹੈ ਫਿਰ? ਇੱਦਾਂ ਇੱਦਾਂ ਡਰਨ ਵਾਲਿਆਂ ਚੋਂ ਮੈਂ ਤਾਂ ਹੈ ਨਹੀਂਗਾ। I can I can I can face anything, but if this if they think that they can cow me down or they can intimidate me or they can threaten me, then Bhagwant probably, probably doesn't know the history of Punjab and doesn't know me as well.
Ashok Tanwar.